ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ, ਅੱਜ ਇਹ ਯਾਤਰਾ ਜਾ ਰਹੀ ਹੈ, ਵਰਿੰਦਾਵਨ ਜਾ ਰਹੇ ਹੋ, ਕਿੰਨਵੀਂ ਯਾਤਰਾ ਤੁਹਾਡੀ ਹੈ?
ਇਹ ਜੋ ਸਾਡੀ ਬੱਸ ਯਾਤਰਾ ਹੈ ਜੀ, ਆਪਣੀ ਚੌਥੀ ਬੱਸ ਯਾਤਰਾ ਹੈ।
ਜੀ।
ਪਿਛਲੀ ਵਾਰ ਆਪਾਂ ਗਏ ਤੇ ਵਰਿੰਦਾਵਨ ਔਰ ਹਰਿਦੁਆਰ। ਇਸ ਵਾਰ ਸਾਡੀ ਬ੍ਰਜ 84 ਕੋਸ ਦੀ ਪਰਿਕਰਮਾ ਹੈ, ਜੋ 20 ਦਸੰਬਰ ਤੋਂ ਲੈ ਕੇ 26 ਦਸੰਬਰ ਤੱਕ ਹੋਵੇਗੀ।
ਜੀ। ਹਾਂਜੀ।
ਵਰਿੰਦਾਵਨ, ਬਰਸਾਨਾ, ਗੋਕੁਲ, ਮਥੁਰਾ, ਨੰਦਗਾਂਵ, ਰਾਵਲ, ਭਾਂਡੀਰਵਨ। ਉਸ ਤੋਂ ਇਲਾਵਾ ਬ੍ਰਜ 84 ਕੋਸ ਦੇ ਵਿੱਚ ਚਾਰ ਧਾਮ ਦੀ ਯਾਤਰਾ ਆਉਂਦੀ ਹੈ। ਜਿਸ ਤਰ੍ਹਾਂ ਆਪਣੇ ਚਾਰ ਧਾਮ ਹੈ ਬਦਰੀਨਾਥ, ਕੇਦਾਰਨਾਥ, ਗੰਗੋਤਰੀ, ਯਮਨੋਤਰੀ, ਸੇਮ ਇਸੀ ਤਰ੍ਹਾਂ ਵਰਿੰਦਾਵਨ ਦੇ ਵਿੱਚ ਵੀ ਚਾਰ ਧਾਮ ਨੇ। ਹਰ ਵਾਰ ਆਪਣੇ ਨਾਲ ਹਲਵਾਈ ਨਾਲ ਜਾਂਦੇ ਨੇ, ਇਸ ਤਰ੍ਹਾਂ ਇਸ ਵਾਰ ਵੀ ਹਲਵਾਈ ਨਾਲ ਜਾਓਗੇ। ਤਿੰਨੋਂ ਟਾਈਮ ਦਾ ਖਾਣਾ ਹੋਏਗਾ, ਰਹਿਣੇ ਦੇ ਲਈ ਹੋਟਲ ਬੁੱਕ ਕੀਤੇ ਹੋਏ ਹੈ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਵਰਿੰਦਾਵਨ ਕਿੰਨੀ ਕੁ ਵਾਰ ਜਾ ਚੁੱਕੇ ਤੁਸੀਂ?
ਮੈਂ ਪਹਿਲੀ ਵਾਰ ਚੱਲੀ ਹਾਂ ਜੀ।
ਪਹਿਲੀ ਵਾਰ ਚੱਲੇ, ਪਹਿਲਾਂ ਕਦੇ ਨਹੀਂ ਗਏ ਹੈਗੇ?
ਨਹੀਂ, ਬਹੁਤ ਸੁਣਿਆ ਪਰ ਪਹਿਲੀ ਵਾਰ ਚੱਲੇ ਹਾਂ ਹੁਣ।
ਓਕੇ, ਪਹਿਲਾਂ ਹੋਰ ਕਿਤੇ ਗਏ ਹੋਣੇ ਆ?
ਹਾਂਜੀ, ਪਹਿਲਾਂ ਬਾਬਾ ਬਾਲਕ ਨਾਥ, ਕਾਫੀ ਜਗ੍ਹਾ ਗਏ ਆ, ਵੈਸ਼ਨੋ ਦੇਵੀ, ਕਾਫੀ ਜਗ੍ਹਾ ਗਏ ਹੋਏ ਆ।
ਓਕੇ, ਕਿਵੇਂ ਲੱਗਦਾ ਹੈ ਇਸ ਤਰ੍ਹਾਂ ਦੇ ਜੋ ਧਾਰਮਿਕ ਥਾਵਾਂ ਤੇ ਜਾ ਕੇ ਯਾਤਰਾ ਕਰਦੇ ਆਪਾਂ?
ਬਹੁਤ ਵਧੀਆ ਲੱਗਦਾ ਹੈ, ਕੁਝ ਨਵਾਂ ਸਿੱਖਣ ਨੂੰ ਮਿਲਦਾ, ਦੇਖਣ ਨੂੰ ਮਿਲਦਾ, ਦਰਸ਼ਨ ਕਰਨੇ ਨੂੰ ਮਿਲਦੇ ਹੈ। ਬਹੁਤ ਵਧੀਆ ਲੱਗਦਾ।
ਬਿਲਕੁਲ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਇਹ ਮੇਰੀ ਬੇਟੀ ਹੈ।
ਹਾਂਜੀ।
ਅਸੀਂ ਪਹਿਲੀ ਵਾਰ ਚੱਲੇ ਹਾਂ ਜੀ।
ਜੀ। ਅੱਛਾ, ਬੇਟੀ ਵੀ ਪਹਿਲੀ ਵਾਰ ਚੱਲੀ ਹੈ, ਤੁਸੀਂ ਵੀ ਪਹਿਲੀ ਵਾਰ ਚੱਲੇ ਹੋ?
ਹਾਂਜੀ, ਮੈਂ ਪਹਿਲੀ ਵਾਰ। ਮੈਂ ਵੀ ਪਹਿਲੀ। ਹਾਂਜੀ ਹਾਂਜੀ, ਸਾਡਾ ਆਪਣਾ ਟੈਕਸੀ ਦਾ ਕੰਮ ਹੈ, ਪਰ ਇਹ ਜਾਂਦੇ ਰਹਿੰਦੇ ਆ।
ਹਾਂਜੀ।
ਹਾਂਜੀ, ਮੈਂ ਕਦੀ ਨਹੀਂ ਗਈ, ਕਦੀ ਮਤਲਬ ਬੁਲਾਵਾ ਹੀ ਨਹੀਂ ਆਇਆ।
ਹਾਂਜੀ, ਬੁਲਾਵਾ ਨਹੀਂ ਆਇਆ ਜੀ।
ਆ ਪਹਿਲੀ ਵਾਰੇ ਹੋਇਆ ਜੀ। ਹਾਂਜੀ, ਉਹ ਕਹਿੰਦੇ ਜਾਇਆ ਬਸ ਬਸ ਹੀ ਤੁਰ ਗਏ, ਭਾਗ ਖੁੱਲ ਗਏ।
ਕਹਿੰਦੇ ਹੁਣ ਭਾਗ ਖੁੱਲ ਗਏ ਵੀ ਬੁਲਾਵਾ ਆ ਗਿਆ, ਹਨਾ?
ਹਾਂਜੀ, ਬੁਲਾਵਾ ਆ ਗਿਆ ਜੀ। ਰਾਧਾ ਰਾਣੀ ਨੂੰ ਮਿਲ ਕੇ ਆਈਏ ਹੁਣ ਜਾ ਕੇ, ਠਾਕੁਰ ਜੀ ਦੇ ਦਰਸ਼ਨ ਕਰਕੇ ਆਈਏ।
ਜੀ ਜੀ ਜੀ। ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਤੁਹਾਡਾ?
ਸਿਮਰਜੋਤ ਕੌਰ।
ਕਿੱਥੇ ਚੱਲੇ ਆ?
ਵਰਿੰਦਾਵਨ।
ਵਰਿੰਦਾਵਨ। ਵਰਿੰਦਾਵਨ ਕਿੰਨੀ ਕੁ ਵਾਰ ਗਏ ਤੁਸੀਂ?
ਜੀ, ਸੈਕਿੰਡ ਟਾਈਮ ਜਾ ਰਹੇ ਹਾਂ।
ਓਕੇ।
ਪਿਛਲੇ ਸਾਲ ਵੀ ਗਏ ਸੀ ਇਹਨਾਂ ਨਾਲ ਤੇ ਇਸ ਵਾਰ ਅਸੀਂ ਦੁਬਾਰਾ ਫਿਰ ਬੁਲਾਵਾ ਆਇਆ, ਹੁਣ ਦੂਸਰੀ ਵਾਰ ਫਿਰ ਜਾ ਰਹੇ ਹਾਂ।
ਜੀ, ਪਹਿਲਾਂ ਵੀ ਯਾਤਰਾ ਨਾਲ ਹੀ ਗਏ ਸੀਗੇ, ਕਿਵੇਂ ਲੱਗਿਆ ਤੁਹਾਨੂੰ?
ਪਿਛਲੀ ਵਾਰ ਬਹੁਤ ਵਧੀਆ ਲੱਗਿਆ ਜੀ, ਅਸੀਂ ਪਹਿਲੀ ਵਾਰ ਗਏ ਸੀ, ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ ਤਾ, ਤਾਂ ਹੀ ਫਿਰ ਇਸ ਵਾਰ ਅਸੀਂ ਦੁਬਾਰਾ ਫਿਰ ਜਾ ਰਹੇ ਹਾਂ।
ਹਾਂਜੀ। ਓਕੇ।
ਹਾਂਜੀ ਹਾਂਜੀ।
ਨਹੀਂ ਜੀ, ਪਹਿਲੀ ਵਾਰ ਚੱਲੇ ਆ ਜੀ।
ਪਹਿਲੀ ਵਾਰ ਚੱਲੇ ਆ, ਪਹਿਲਾਂ ਕਦੇ ਵੀ ਨਹੀਂ ਗਏ ਹੈਗੇ?
ਹਾਂਜੀ। ਨਹੀਂ ਨਹੀਂ ਨਹੀਂ।
ਕਿਤੇ ਹੋਰ ਯਾਤਰਾ ਕੀਤੀ ਹੋਣੀ ਹੈ ਤੁਸੀਂ?
ਹਾਂਜੀ, ਨਾ ਨੈਣਾ ਦੇਵੀ ਮਾਤਾ ਜੀ ਦੇ ਜਾਈਦਾ ਜੀ, ਪੀਰ ਨਿਗਾਹੇ ਜਾਈਦਾ, ਬਾਬਾ ਨਾਥ ਜੀ ਦੇ ਜਾਈਦਾ ਜੀ।
ਜੀ। ਜੀ। ਓਕੇ। ਜੀ।
ਹਾਂਜੀ, ਗੁਰਦੁਆਰੇ ਜਾਈਦਾ।
ਓਕੇ।
ਹਾਂਜੀ।
ਤੇ ਹੁਣ ਕਿਵੇਂ ਲੱਗਦਾ ਤੁਹਾਨੂੰ ਇਹ ਬੁਲਾਵਾ ਆਇਆ ਜਿਹੜਾ?
ਹਾਂਜੀ, ਬਹੁਤ ਚੰਗਾ ਲੱਗਦਾ ਜੀ, ਬਹੁਤ ਚੰਗਾ ਲੱਗਦਾ, ਬਹੁਤ ਵਧੀਆ।
ਹਾਂਜੀ। ਓਕੇ।
ਉਹਨਾਂ ਨੇ ਹੁਕਮ ਕਰਿਆ ਜੀ ਅੱਜ ਪਹਿਲੀ ਵਾਰ।
ਉਹਨਾਂ ਦਾ ਹੁਕਮ ਆ ਗਿਆ ਜੀ। ਜੀ।
ਹਾਂਜੀ, ਪਹਿਲੀ ਵਾਰ ਉਹਨਾਂ ਨੇ ਬੁਲਾਇਆ, ਸਾਨੂੰ ਬਹੁਤ ਚੰਗਾ ਲੱਗਦਾ ਜੀ।
ਹਾਂਜੀ। ਤੁਸੀਂ ਇਹ ਸਾਰਥੀ ਬਣ ਕੇ ਜਾ ਰਹੇ ਹੋ ਤੇ ਸੰਗਤ ਲੈ ਕੇ ਜਾ ਰਹੇ ਹੋ ਵਰਿੰਦਾਵਨ ਦੇ ਵਿੱਚ, ਕਿਵੇਂ ਲੱਗ ਰਿਹਾ ਹੈ ਤੁਹਾਨੂੰ ਜੋ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਤੇ ਜਾਂਦੇ ਹੋ?
ਬਹੁਤ ਚੰਗਾ ਲੱਗਦਾ ਜੀ ਸੇਵਾ ਕਰਨ ਦਾ, ਹੈ ਨਾ ਜੀ, ਸੇਵਾ ਕਰਨ ਦਾ।
ਹਾਂਜੀ।
ਸੇਵਾਦਾਰ ਬਣ ਕੇ ਜਾਂਦੇ ਆ ਜੀ ਸੰਗਤ ਦੇ ਨਾਲ, ਹਨ।
ਜੀ।
ਹਾਂਜੀ, ਸੇਵਾ ਕਰਦੇ ਵੀ ਹੈਗੇ, ਨਾਲੇ ਸੇਵਾ ਅੱਗੇ ਕਰਦੇ ਵੀ ਰਵਾਂਗੇ ਜੀ।
ਜੀ।
ਹਾਂਜੀ।